ਹੈਲੋ ਫਰੈਂਡਸ, ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਲਰ ਤੇ ਬਣਾਓਗੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਉੱਭਰ ਕੇ ਆਉਂਦਾ। ਦੇਖੋ, ਇਹ ਪੂਰਾ ਡਾਰਕ ਕਲਰ ਹੈ, ਫਿਰ ਵੀ ਇਹ ਵਾਲਾ ਕਲਰ ਹੈ ਜਿਹੜਾ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੇ ਕੁੰਡੇ ਰੱਖਣੇ ਨੇ 6-6 ਦੇ ਹਿਸਾਬ ਨਾਲ ਔਰ 4 ਕੁੰਡੇ ਵੱਧ ਰੱਖਣੇ ਆ। ਕਿਸੇ ਵੀ ਕਲਰ ਤੇ ਤੁਸੀਂ ਇਹਨੂੰ ਬਣਾਓਗੇ ਤਾਂ ਇਹ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਊਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਦਾ ਲੱਗਿਆ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਵੇਂ ਇੱਥੋਂ ਪਹਿਲੀ ਸਿਲਾਈ ਸਟਾਰਟ ਕੀਤੀ ਆਪਾਂ ਨੇ, ਉਵੇਂ ਇੱਥੋਂ ਪਹਿਲੀ ਸਿਲਾਈ ਹੈ ਜਿਹੜੀ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਐਕਸਟ ਹੁੰਦਾ ਕੁੰਡਾ, ਉਹਨੂੰ ਉਤਾਰੋ ਚਾਹੇ ਬੁਣੋ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਇਹ। ਦੋ ਕੁੰਡੇ ਪੁੱਠੇ, ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ। ਲਾਸਟ ਵਾਲਾ ਜਿਵੇਂ ਮਰਜ਼ੀ ਬਣਾ ਲਿਓ। ਡਿਜ਼ਾਈਨ ਦੀ ਦੂਜੀ ਸਿਲਾਈ ਪੁੱਠੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਧਾਗਾ ਆਪਣੇ ਵੱਲ, ਪੂਰੀ ਦੀ ਪੂਰੀ ਸਿਲਾਈ ਆਪਾਂ ਨੇ ਇਹ ਪੁੱਠੀ ਬਣਾਉਣੀ ਹੈ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਇਹ ਸਾਰੀ ਦੀ ਸਾਰੀ ਆਪਾਂ ਨੇ ਪੁੱਠੀ ਪੁੱਠੀ ਹੀ ਬਣਾਉਣੀ ਹੈ। ਪੂਰੀ ਦੀ ਪੂਰੀ ਸਿਲਾਈ ਆਪਾਂ ਇਹ ਸਾਰੀ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਕੇ ਲਾਸਟ ਵਾਲੇ ਕੁੰਡੇ ਨੂੰ ਤੁਸੀਂ ਸਿੱਧਾ ਵੀ ਬਣਾ ਸਕਦੇ ਹੋ, ਪੁੱਠਾ ਵੀ ਬਣਾ ਸਕਦੇ ਹੋ। ਡਿਜ਼ਾਈਨ ਦੀ ਤੀਜੀ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਲਿੱਪ ਕਰਨੇ ਨੇ, ਚੌਥਾ ਕੁੰਡਾ ਵੀ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਲਿੱਪ ਕੀਤੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਸਲਿੱਪ ਕੀਤੇ, ਇੱਕ ਕੁੰਡਾ ਫੇਰ ਸਿੱਧਾ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਲਾਸਟ ਵਾਲਾ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾ ਸਕਦੇ ਹਾਂ ਆਪਾਂ। ਡਿਜ਼ਾਈਨ ਦੀ ਚੌਥੀ ਸਿਲਾਈ ਆ ਪੁੱਠੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰਨਾ। ਦੇਖੋ ਸਾਰੇ ਕੁੰਡੇ ਜਿਹੜੇ ਆਪਾਂ ਉਧਰ ਸਿੱਧੇ ਬਣਾਏ ਆ, ਇੱਧਰ ਪੁੱਠੇ ਬਣਾਵਾਂਗੇ। ਜਿਹੜੇ ਕੁੰਡੇ ਆਪਾਂ ਨੇ ਸਲਿੱਪ ਕੀਤੇ ਨੇ ਉਹ ਸਲਿੱਪ ਕਰਾਂਗੇ, ਬਾਕੀ ਸਾਰੀ ਸਿਲਾਈ ਇੱਧਰ ਪੁੱਠੀ ਹੀ ਪਊਗੀ। ਜਿਹੜੇ ਕੁੰਡੇ ਸਲਿੱਪ ਕੀਤੇ ਨੇ ਉਹ ਸਲਿੱਪ ਕਰਾਂਗੇ, ਬਾਕੀ ਸਾਰੀ ਦੀ ਸਾਰੀ ਸਿਲਾਈ ਆਪਾਂ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਾਂਗੇ। ਲਾਸਟ ਵਾਲੇ ਨੂੰ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾਓ। ਡਿਜ਼ਾਈਨ ਦੀ ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ, ਪਹਿਲਾ ਕੁੰਡਾ ਉਤਾਰੋ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ। ਜਿਹੜੇ ਆਪਣੇ ਚਾਰ ਕੁੰਡੇ ਸਿੱਧੇ ਬਣੇ ਹੋਏ ਆ, ਇਹਨਾਂ ਚੋਂ ਆਪਾਂ ਨੇ ਦੂਜਾ ਕੁੰਡਾ ਚੱਕਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਦੂਜੇ ਨੂੰ ਅੱਗੇ ਲੈ ਆਉਣਾ, ਫਿਰ ਇਹਨਾਂ ਦੋਨਾਂ ਨੂੰ ਸਿੱਧੇ ਬਣਾ ਦੇਣਾ। ਫਿਰ ਆਪਾਂ ਨੇ ਚੌਥਾ ਕੁੰਡਾ ਜਿਹੜਾ ਅੱਗੇ ਲੈ ਆਉਣਾ, ਜਿਹੜਾ ਆਪਣਾ ਵਿਚਾਰਲਾ ਤੀਜਾ ਕੁੰਡਾ ਉਹਨੂੰ ਪਿੱਛੇ ਲੈ ਜਾਵਾਂਗੇ, ਇਹਨਾਂ ਦੋਨਾਂ ਨੂੰ ਸਿੱਧੇ ਬਣਾ ਦਾਂਗੇ। ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ। ਜਿਹੜਾ ਆਪਣਾ ਇਹ ਵਾਲਾ ਦੂਜਾ ਕੁੰਡਾ ਇਹਨੂੰ ਆਪਾਂ ਅੱਗੇ ਲੈ ਆਵਾਂਗੇ, ਜਿਹੜਾ ਅੱਗੇ ਵਾਲਾ ਕੁੰਡਾ ਉਹਨੂੰ ਪਿੱਛੇ ਲੈ ਆਵਾਂਗੇ, ਫਿਰ ਇਹਨਾਂ ਦੋਨਾਂ ਨੂੰ ਸਿੱਧੇ ਬਣਾ ਦਾਂਗੇ। ਹੁਣ ਬੈਕ ਸਾਈਡ ਤੋਂ ਜਿਹੜਾ ਆਪਣਾ ਪਿੱਛੇ ਚੌਥਾ ਕੁੰਡਾ ਉਹਨੂੰ ਆਪਾਂ ਅੱਗੇ ਲੈ ਆਵਾਂਗੇ, ਤੀਜੇ ਕੁੰਡੇ ਨੂੰ ਪਿੱਛੇ ਲੈ ਜਾਵਾਂਗੇ, ਇਹਨਾਂ ਦੋਨਾਂ ਨੂੰ ਵੀ ਸਿੱਧੇ ਬਣਾ ਦਾਂਗੇ।
ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੂਜੇ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ, ਅੱਗੇ ਵਾਲੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ। ਫਿਰ ਇਹਨਾਂ ਨੂੰ ਸਿੱਧੇ ਬਣਾ ਦਾਂਗੇ। ਚੌਥੇ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ, ਤੀਜੇ ਨੂੰ ਆਪਾਂ ਪਿੱਛੇ ਲੈ ਜਾਵਾਂਗੇ। ਇਹਨਾਂ ਨੂੰ ਵੀ ਸਿੱਧੇ ਬਣਾ ਦਾਂਗੇ। ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾਓ। ਡਿਜ਼ਾਈਨ ਦੀ ਛੇਵੀਂ ਸਿਲਾਈ ਬੈਕ ਸਾਈਡ ਤੋਂ, ਡਿਜ਼ਾਈਨ ਦੀ ਲਾਸਟ ਸਿਲਾਈ ਹੈ। ਪਹਿਲਾ ਕੁੰਡਾ ਉਤਾਰੋ। ਪੂਰੀ ਦੀ ਪੂਰੀ ਸਿਲਾਈ ਆਪਾਂ ਜਿਹੜੀ ਇਹ ਪੁੱਠੀ ਪੁੱਠੀ ਬਣਾ ਕੇ ਕੰਪਲੀਟ ਕਰਨੀ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੁੰਦਾ। ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਡਿਜ਼ਾਈਨ ਪਸੰਦ ਆਇਆ ਹੋਵੇਗਾ, ਸਮਝਾਉਣ ਦਾ ਤਰੀਕਾ ਵੀ ਸਮਝ ਆਇਆ ਹੋਵੇਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਮਝਾਉਣ ਦਾ ਤਰੀਕਾ ਪਸੰਦ ਆਇਆ ਕਿ ਨਹੀਂ ਆਇਆ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਕੇ ਦੱਸਿਓ।
ਆਪ ਹੀ ਕਹੇਗਾ।
ਛੇ ਸਲਾਈਆਂ ਕੰਪਲੀਟ ਹੋਣ ਤੋਂ ਬਾਅਦ ਇਸ ਤਰ੍ਹਾਂ ਆਪਣਾ ਹੀ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਗਾ। ਹੁਣ ਦੁਬਾਰਾ ਫਿਰ ਤੁਸੀਂ ਇੱਥੋਂ ਪਹਿਲੀ ਸਿਲਾਈ ਤੋਂ ਇਹਨੂੰ ਸਟਾਰਟ ਕਰ ਸਕਦੇ ਹੋ। 6 ਸਲਾਈਆਂ ਦਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਡਿਜ਼ਾਈਨ ਉੱਭਰ ਕੇ ਆਉਂਦਾ। ਇਹ ਦੇਖੋ ਤਿਆਰ ਹੁੰਦਾ। ਕਿਸੇ ਵੀ ਕਾਰਡੀਗਨ ਤੇ ਇਹਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਆ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching.